ਜਦੋਂ ਦੀ ਆਮ ਆਦਮੀ ਪਾਰਟੀ ਸਰਕਾਰ ਬਣੀ ਹੈ, ਉਦੋਂ ਤੋਂ ਲੋਕਾਂ ਨੂੰ ਕਾਫੀ ਸਹੂਲਤਾਵਾਂ ਮਿਲ ਰਹੀਆਂ ਨੇ, ਜਿਨ੍ਹਾਂ ਵਿੱਚ ਇੱਕ ਸਹੂਲਤ ਹੈ ਲੋੜਵੰਦਾਂ ਨੂੰ ਕਣਕ ਦੇਣ ਦੀ। ਪਰ ਕਿਤੇ ਨਾ ਕਿਤੇ ਲੋੜਵੰਦਾਂ ਨੂੰ ਦਿੱਤੀਆਂ ਜਾ ਰਹੀਆਂ ਸਹੂਲਤਾਵਾਂ ਅਕਸਰ ਵਿਵਾਦ ਦਾ ਵਿਸ਼ਾ ਬਣ ਜਾਂਦੀਆਂ ਨੇ। ਅਜਿਹਾ ਇੱਕ ਮਾਮਲਾ ਸਾਹਮਣੇ ਆਇਆ ਫਗਵਾੜਾ ਤੋਂ, ਜਿੱਥੇ ਬੀਤੇ ਦਿਨੀ ਆਪ ਨੇਤਾ ਸੰਤੋਸ਼ ਕੁਮਾਰ ਗੋਗੀ ਵੱਲੋਂ ਮੁਹੱਲਾ ਨਿਵਾਸੀਆਂ ਨਾਲ ਮਿਲ ਕੇ ਡੀਪੂ ਹੋਲਡਰ ਕਿਸ਼ੋਰੀ ਲਾਲ ਉੱਪਰ ਲੋਕਾਂ ਨੂੰ ਘੱਟ ਕਣਕ ਦੇਣ ਅਤੇ ਮਾੜਾ ਵਤੀਰਾ ਕਰਨ ਦੇ ਗੰਭੀਰ ਦੋਸ਼ ਲਗਾਉਂਦਿਆਂ ਮੀਡੀਆ ਵਿੱਚ ਇਹ ਖਬਰ ਪ੍ਰਕਾਸ਼ਿਤ ਕੀਤੀ ਗਈ ਸੀ, ਕਿਉਂਕਿ ਕੁਝ ਲੋਕਾਂ ਦਾ ਕਹਿਣਾ ਸੀ ਕਿ ਉਹ ਡੀਪੂ ਤੋਂ ਕਣਕ ਲੈ ਕੇ ਆਏ ਨੇ ਤੇ ਜਦ ਉਹਨਾਂ ਵੱਲੋਂ ਤੋਲੀ ਗਈ ਤਾਂ ਉਹ ਕਣਕ ਘੱਟ ਨਿਕਲੀ, ਜਿਸ ਤੋਂ ਬਾਅਦ ਉਹਨਾਂ ਵੱਲੋਂ ਡੀਪੂ ਹੋਲਡਰ ਖਿਲਾਫ ਆਪ ਨੇਤਾ ਸੰਤੋਸ਼ ਕੁਮਾਰ ਗੋਗੀ ਨੂੰ ਸ਼ਿਕਾਇਤ ਕੀਤੀ ਗਈ।
ਮਾਮਲਾ ਜੀ ਸਭ ਬਦਲ ਇਹ ਹੀ ਆ ਕਿ ਇੱਕ ਤਾਂ ਕਣਕ ਸਾਨੂੰ ਘੱਟ ਮਿਲਦੀ ਇਹਦੇ ਕੋਲੋਂ, ਇੱਕ ਇਹਦੀ ਬੋਲਬਾਣੀ ਨਹੀਂ ਖਰੀ, ਜਿਹਨੂੰ ਪੈਂਦਾ ਨੱਠ ਕੇ ਪੈਂਦਾ। ਕੋਈ ਬੱਚਾ ਹੋਵੇ, ਕੋਈ ਸਿਆਣਾ ਹੋਵੇ, ਕੋਈ ਨਿਆਣਾ ਹੋਵੇ, ਸਾਰਿਆਂ ਨੂੰ ਨੱਠ ਕੇ ਪੈਂਦਾ ਹੈ। ਇਹਨੂੰ ਬੋਲਣ ਦੀ ਤਮੀਜ਼ ਹੈ ਨਹੀਂ ਕੋਈ ਵੀ। ਤੇ ਦੂਸਰੀ ਗੱਲ ਆ ਵੀ ਕਿਸੇ ਦੀ 5 ਕਿਲੋ ਘੱਟ ਆ, ਕਿਸੇ ਦੀ 3 ਕਿਲੋ ਘੱਟ ਆ। ਮੇਰੀ ਵੀ ਤੋਲਣ ਵਾਲੀ ਪਈ ਹੈ ਹਜੇ ਕਣਕ, ਉਹ ਵੀ ਕਿਹਾ ਤਾਂ ਮੈਂ ਹੁਣੇ ਲੈ ਕੇ ਤਲਾ ਦੇਣਾ।
ਠੀਕ ਹੈ।
ਇਸ ਕਰਕੇ ਸਾਨੂੰ ਇਹ ਇੰਨਾ ਬੰਦਾ ਪਰੇਸ਼ਾਨ ਕਰਦਾ। ਮੈਨੂੰ ਲੜਾਈ ਝਗੜਾ ਕਰ ਲਿਆ, ਕਹਿੰਦਾ ਤੂੰ ਕੌਣ ਹੁੰਦਾ, ਕਹਿੰਦਾ ਸਵੇਰੇ ਆ ਗਿਆ ਖੜਾ ਹੋ ਗਿਆ, ਕਹਿੰਦਾ ਇਹ 9 ਵਜੇ।
ਕਿਹਦੀ ਗੱਲ ਕਰ ਰਹੇ ਹੋ ਤੁਸੀਂ?
ਇੱਕ ਡੀਪੂ ਹੋਲਡਰ ਦੀ।
ਕੀ ਨਾਮ ਹੈ ਜੀ ਉਹਦਾ?
ਕਿਸ਼ੋਰੀ ਲਾਲ।
ਪਰ ਦੂਜੇ ਪਾਸੇ ਡੀਪੂ ਹੋਲਡਰ ਕਿਸ਼ੋਰੀ ਲਾਲ ਦੇ ਬੇਟੇ ਦਾ ਕਹਿਣਾ ਹੈ ਕਿ ਸੰਤੋਸ਼ ਕੁਮਾਰ ਗੋਗੀ ਇਸ ਵਿੱਚ ਆਪਣੀ ਰਾਜਨੀਤੀ ਨੂੰ ਚਮਕਾ ਰਹੇ ਨੇ ਤੇ ਝੂਠੇ ਬੇਬੁਨਿਆਦ ਆਰੋਪ ਲਗਾ ਰਹੇ ਨੇ, ਜਿਸ ਸੰਬੰਧੀ ਉਹ ਸਖਤ ਕਾਰਵਾਈ ਕਰਵਾਉਣਗੇ।
ਸਾਡੇ ਕੋਲ ਕਰੀਬ 28 ਸਾਲ ਹੋ ਗਏ ਡੀਪੂ ਸਾਨੂੰ ਕਰਦਿਆਂ ਨੂੰ। ਸਾਡੇ ਖਿਲਾਫ ਮਹਿਕਮੇ ਦੇ ਕੋਲ ਅੱਜ ਤੱਕ ਇੱਕ ਵੀ ਕੰਪਲੇਂਟ ਨਹੀਂ ਗਈ ਹੈਗੀ। ਇਹ ਪਹਿਲੀ ਵਾਰੀ ਹੋਇਆ ਆ। ਨਾਲੇ ਸਾਡੇ ਜਦੋਂ ਕੋਈ ਬੰਦਾ ਕਣਕ ਲੈਣ ਆਉਂਦਾ, ਅਸੀਂ ਉਹਨੂੰ ਪਹਿਲੋਂ ਕਹਿੰਦੇ ਹਾਂ, ਭਾਈ ਆਪਣਾ ਕੰਡਾ ਚੈੱਕ ਕਰ ਲੈ, ਕਣਕ ਚੈੱਕ ਕਰ ਲਾ। ਅਸੀਂ ਉਹਨੂੰ ਕਣਕ ਤੋਲ ਕੇ ਚੈੱਕ ਕਰਕੇ ਦਿੰਦੇ ਹਾਂ, ਠੀਕ। ਇਹ ਸਿਰਫ ਇਸ ਝੂਠੀ ਕਹਾਣੀ ਘੜ ਕੇ ਡੀਪੂ ਹੋਲਡਰ ਨੂੰ ਬਦਨਾਮ ਕਰਕੇ ਔਰ ਆਪਣੀ ਵਾਹ ਵਾਹ ਖੱਟਣ ਵਾਸਤੇ ਇਹਨਾਂ ਨੇ ਲੋਕਾਂ ਨੂੰ ਇਹ ਸਿਖਰ ਦੁਪਹਿਰੇ ਖੱਜਲ ਖੁਆਰ ਕੀਤਾ। ਔਰ ਲੋਕ ਜਦੋਂ ਇਹਨਾਂ ਦੀ ਬਦਨਾਮੀ ਹੋਣ ਲੱਗ ਪਈ, ਲੋਕੀ ਇਹਨੂੰ ਕਹਿਣ ਲੱਗ ਪਏ ਤੂੰ ਸਾਡੀਆਂ ਪਰਚੀਆਂ ਕਿਉਂ ਨਹੀਂ ਕੱਢਦਾ, ਸਾਨੂੰ ਇਕੱਠੇ ਕੀਤਾ ਆ। ਇਹਨੇ ਸਾਰੀ ਕਹਾਣੀ ਨੂੰ ਸਾਡੇ ਡੀਪੂ ਹੋਲਡਰ ਦੇ ਖਿਲਾਫ ਲੋਕਾਂ ਨੂੰ ਭੜਕਾ ਕੇ ਸਾਰਾ ਇਹ ਆਪਣਾ ਕਹਾਣੀ ਰਚੀ ਗਈ।
ਜਿਹੜਾ ਇੱਕ ਕਹਿੰਦੇ ਵੀ
ਸਾਡੀ ਕਣਕ ਵੰਡੀ ਨੂੰ ਲਗਭਗ 10-15 ਦਿਨ ਹੋ ਗਏ ਆ, ਤੇ 10-15 ਦਿਨ ਪਹਿਲਾਂ ਕਿਉਂ ਨਹੀਂ ਬੋਲਿਆ? ਕੱਲ੍ਹ ਹੀ ਕਿਉਂ ਲੋਕਾਂ ਨੂੰ, ਮਤਲਬ ਇਹਨਾਂ ਨੂੰ ਇੱਕ ਲੋਕਾਂ ਨੂੰ ਤਿਆਰ ਕੀਤਾ ਗਿਆ ਇਸ ਵਾਸਤੇ ਕਿ ਤੁਸੀਂ ਡੀਪੂ ਹੋਲਡਰ ਦੇ ਖਿਲਾਫ ਬੋਲੋ। ਇਹਦੇ ਆਪਣੇ ਕੁਛ ਦੋ ਚਾਰ ਬੰਦੇ ਹੋਣਗੇ ਜਿਨ੍ਹਾਂ ਨੂੰ ਸਪੈਸ਼ਲੀ ਤਿਆਰ ਕੀਤਾ ਗਿਆ ਤਾਂ ਕਿ ਤੁਸੀਂ ਡੀਪੂ ਹੋਲਡਰ ਦੇ ਖਿਲਾਫ ਬਿਆਨ ਦਿਓ। ਜਦ
ਉਧਰ ਡੀਪੂ ਹੋਲਡਰ ਯੂਨੀਅਨ ਦੇ ਆਗੂ ਸੁਰਿੰਦਰਪਾਲ ਦਾ ਕਹਿਣਾ ਹੈ ਕਿ ਉਹਨਾਂ ਨੂੰ ਕਿਸ਼ੋਰੀ ਲਾਲ ਖਿਲਾਫ ਲੱਗੀ ਖਬਰ ਤੋਂ ਉਕਤ ਮਾਮਲੇ ਸੰਬੰਧੀ ਪਤਾ ਲੱਗਿਆ, ਜਿਸ ਤੋਂ ਬਾਅਦ ਇਹ ਸਾਰੇ ਮਾਮਲੇ ਦੀ ਜਾਣਕਾਰੀ ਲੈਣ ਲਈ ਪਹੁੰਚੇ ਨੇ।
ਕਿਸ਼ੋਰੀ ਲਾਲ ਡੀਪੂ ਹੋਲਡਰ ਦੇ ਖਿਲਾਫ ਛਪੀ ਸੀ। ਉਸ ਸੰਬੰਧ ਵਿੱਚ ਮੈਂ ਮਹੱਲਾ ਹਦੀਆਬਾਦ ਵਿਖੇ ਸ਼੍ਰੀ ਕਿਸ਼ੋਰੀ ਲਾਲ ਦੇ ਘਰ ਵਿਖੇ ਪਹੁੰਚਿਆ ਤੇ ਇਹਦੇ ਬਾਰੇ ਜਾਣਕਾਰੀ ਹਾਸਲ ਕਰਨ ਵਾਸਤੇ ਪੁੱਛਗਿੱਛ ਕੀਤੀ ਤੇ ਖਪਤਕਾਰਾਂ ਨੇ ਮੈਨੂੰ ਇਹ ਦੱਸਿਆ ਵੀ ਇਹ ਜਿਹੜੀ ਖਬਰ ਹੈ ਇਹ ਬੇਬੁਨਿਆਦ ਹੈ। ਸਾਨੂੰ ਸਮੇਂ ਸਿਰ ਰਾਸ਼ਨ ਮਿਲਦਾ, ਕੋਈ ਘੱਟ ਰਾਸ਼ਨ ਨਹੀਂ ਮਿਲਦਾ, ਕੋਈ ਸਾਨੂੰ ਕਿਸੇ ਕਿਸਮ ਦੀ ਕੋਈ ਇੱਥੇ ਤਕਲੀਫ ਨਹੀਂ ਹੈਗੀ। ਤੇ ਡੀਪੂ ਹੋਲਡਰ ਨੇ ਉਹਨੇ ਦੱਸਿਆ ਕਿ ਮੈਂ ਛੁੱਟੀ ਤੇ ਹਾਂ, ਛੁੱਟੀ ਤੇ ਆ ਵੀ ਮੇਰੇ ਘਰ ਦੀ ਕੋਈ ਮਜਬੂਰੀ ਸੀ, ਮੈਂ ਛੁੱਟੀ, ਇਸ ਕਰਕੇ ਇਸ ਮਹੀਨੇ ਮੈਂ ਪਰਚੀਆਂ ਨਹੀਂ ਕੱਟੀਆਂ। ਵੀ ਜਿਹੜੀਆਂ ਪਰਚੀਆਂ ਦੀ ਗੱਲ ਅਖਬਾਰ 'ਚ ਲਿਖੀ ਗਈ ਆ, ਉਹ ਕਿਸੇ ਹੋਰ ਡਿਪੂ ਹੋਲਡਰ ਨੇ ਪਰਚੀਆਂ ਕੱਟੀਆਂ ਸੀ। ਉਹ ਉੱਧਰ ਹੀ ਮਤਲਬ ਇਹਦਾ ਰੌਲਾ ਰੱਪਾ ਹੈ ਕਿ ਮੇਰੇ ਘਰ ਕੋਈ ਬੰਦਾ ਵੀ ਪਰਚੀ ਕਟਾਉਣ ਵਾਸਤੇ ਨਹੀਂ ਆਇਆ ਤੇ ਨਾ ਹੀ ਮੈਂ ਕੱਟੀਆਂ।
ਇਸ ਸੰਬੰਧੀ ਜਦ ਮੁਹੱਲਾ ਨਿਵਾਸੀਆਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਡੀਪੂ ਹੋਲਡਰ ਕਿਸ਼ੋਰੀ ਲਾਲ ਖਿਲਾਫ ਉਹਨਾਂ ਨੂੰ ਕੋਈ ਵੀ ਸ਼ਿਕਾਇਤ ਨਹੀਂ ਹੈ।
ਕਣਕ ਸਹੀ ਮਿਲਦੀ ਆ। ਜਦੋਂ ਕਣਕ ਆਉਂਦੀ ਆ, ਸਾਨੂੰ ਘਰ ਘਰ ਜਾ ਕੇ ਡੀਪੂ ਹੋਲਡਰ ਸੁਨੇਹਾ ਦਿੰਦਾ ਵੀ ਪਰਚੀਆਂ ਕਟਾ ਲਓ, ਤੇ ਅਸੀਂ ਪਰਚੀ ਕਟਾਈ ਦੀ ਆ। ਜਦੋਂ ਦਾਣੇ ਉਹਦੇ ਘਰ ਘਰ ਜਾ ਕੇ ਸੁਨੇਹੇ ਦਿੰਦੇ ਆ ਵੀ ਆਣ ਕੇ ਆਪਣੇ ਦਾਣੇ ਲੈ ਲਓ। ਅਸੀਂ ਆਣ ਕੇ ਦਾਣੇ ਲੈਂਦੇ, ਸਾਨੂੰ ਕਦੀ ਅੱਜ ਤੱਕ ਕੋਈ ਬੋਲਿਆ ਨਹੀਂ, ਕੋਈ ਝਗੜਿਆ ਨਹੀਂ ਕਿਸੇ ਨਾਲ।
ਤੁਸੀਂ ਜਦੋਂ ਇੱਥੋਂ ਦਾਣੇ ਚੱਕਦੇ ਆ, ਚੱਕ ਕੇ ਆਪਣੇ ਹੋਰ ਜਗ੍ਹਾ ਕਿਤੇ ਅੱਜ ਤਾਈਂ ਤੋਲੇ ਆ ਦਾਣੇ ਇੱਥੋਂ ਲਿਜਾ ਕੇ?
ਹਾਂਜੀ, ਸਾਡੇ ਦਾਣੇ ਕਦੀ ਨਹੀਂ ਘਟੇ।
ਤੇ ਜਿਹੜਾ ਇਹਨਾਂ ਤੇ ਹੁਣ
ਕਿਲੋ ਖੰਡ ਅੱਧਾ ਕਿਲੋ ਤਾਂ ਘਟਦੇ, ਜੇ ਆਪਾਂ ਧੁੱਪ ਲਵਾਉਣੀ ਆ, ਸਲਾਬ ਹੁੰਦੀ ਆ, ਉਹ ਤਾਂ ਘਟਣੇ ਘਟ ਜਾਂਦੇ, ਕੋਈ ਨਹੀਂ।
ਜਿਹੜਾ ਇਹਨਾਂ ਤੇ ਹੁਣ ਐਲੀਗੇਸ਼ਨ ਲੱਗੇ ਆ, ਕਿ ਉਹ ਸੱਚ ਆ ਜਾਂ ਝੂਠ ਆ?
ਇਹ ਝੂਠ ਆ, ਇਹ ਸਾਰੀ ਗੱਲ ਝੂਠ ਆ। ਕੋਈ ਧਰਨਾ ਨਹੀਂ ਸੀ ਇੱਥੇ ਹੈਗਾ। ਸਾਡਾ ਸਾਹਮਣੇ ਘਰ ਆ, ਕੋਈ ਧਰਨਾ ਨਹੀਂ ਸੀ। ਇਹ ਤਾਂ ਧਰਨਾ ਉਹਨੇ ਆਪ ਜਾਣ ਕੇ ਲਵਾਇਆ ਉੱਥੇ ਆਪਣੇ ਘਰ ਮੂਹਰੇ।
ਕਿਹਨੇ ਲਵਾਇਆ, ਕਿਹਨੇ ਜੀ ਇਹ?
ਇਹ ਸੰਤੋਸ਼ ਗੋਗੀ ਨੇ।
ਠੀਕ ਹੈ।
ਇਸ ਸਾਰੇ ਮਾਮਲੇ ਸੰਬੰਧੀ ਜਦ ਸੰਤੋਸ਼ ਕੁਮਾਰ ਗੋਗੀ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਉਹਨਾਂ ਕੋਲ ਮੁਹੱਲਾ ਨਿਵਾਸੀ ਇਕੱਠੇ ਹੋ ਕੇ ਆਏ ਸਨ, ਜਿਨ੍ਹਾਂ ਨੇ ਆਪਣੀ ਲਿਖਤੀ ਸ਼ਿਕਾਇਤ ਉਹਨਾਂ ਨੂੰ ਦਿੱਤੀ ਸੀ। ਉਹਨਾਂ ਕਿਹਾ ਕਿ ਉਹ ਕਿਸੇ ਵੀ ਤਰ੍ਹਾਂ ਦੀ ਰਾਜਨੀਤੀ ਨਹੀਂ ਚਮਕਾ ਰਹੇ, ਸਿਰਫ ਲੋਕਾਂ ਦੀ ਸੇਵਾ ਕਰ ਰਹੇ ਨੇ। ਉਹਨਾਂ ਕਿਹਾ ਕਿ ਉਹ ਸਾਰਾ ਮਾਮਲਾ ਪੰਜਾਬ ਦੇ ਮੁੱਖ ਮੰਤਰੀ ਅਤੇ ਸੰਬੰਧਿਤ ਵਿਭਾਗ ਦੇ ਮੰਤਰੀ ਦੇ ਧਿਆਨ ਵਿੱਚ ਲਿਆਉਣਗੇ। ਸੰਤੋਸ਼ ਕੁਮਾਰ ਗੋਗੀ ਨੇ ਕਿਹਾ ਕਿ ਇਹੋ ਜਿਹੇ ਡੀਪੂ ਹੋਲਡਰਾਂ ਖਿਲਾਫ ਉਹ ਸਖਤ ਕਾਰਵਾਈ ਕਰਵਾਉਣਗੇ।
ਦੇਖੋ, ਇਹ ਜਿਹੜੇ ਐਲੀਗੇਸ਼ਨ ਆ ਨਾ, ਆਮ ਜਨਤਾ ਨੇ ਲਾਏ ਆ ਔਰ ਉਹ ਜਿਹੜੇ ਐਲੀਗੇਸ਼ਨਾਂ ਦੇ ਉੱਪਰ ਲੋਕਾਂ ਨੇ ਸਾਈਨ ਕੀਤੇ ਆ। ਸਾਈਨ ਕਰਕੇ ਡਿਪੂ ਹੋਲਡਰ ਦੇ ਖਿਲਾਫ ਜਿਹੜੀ ਐਪਲੀਕੇਸ਼ਨ ਸਾਨੂੰ ਦਿੱਤੀ ਆ ਕਿ ਕਿਉਂਕਿ ਜਿੱਦਣ ਇਹਨਾਂ ਨੇ ਕਣਕ ਵੰਡੀ ਸੀ, ਉਸ ਦਿਨ ਇਹਨਾਂ ਦੇ ਕੋਲ ਜਿਨ੍ਹਾਂ ਨੇ ਬਿਆਨ ਦਿੱਤੇ ਆ, ਇਹੀ ਲੋਕ ਜਿਹੜੇ ਆ, ਮਤਲਬ ਇਹਨਾਂ ਦੇ ਕੋਲ ਗਏ ਆ ਤੇ ਇਹਨਾਂ ਨੇ ਉਹਨਾਂ ਨੂੰ ਦਬਕੇ ਮਾਰ ਕੇ ਭਜਾਤਾ। ਤੇ ਸਾਡਾ ਫਰਜ਼ ਬਣਦਾ, ਜਿਹੜਾ ਸਾਡੀ ਸਰਕਾਰ ਨੂੰ ਕੋਈ ਬਦਨਾਮ ਕਰਨ ਦੀ ਕੋਸ਼ਿਸ਼ ਕਰੂਗਾ, ਕਿ ਅਸੀਂ ਉਸ ਦੇ ਉੱਪਰ ਸਖਤ ਕਾਰਵਾਈ ਕਰਵਾਵਾਂਗੇ, ਕਿਉਂਕਿ ਰਾਜਨੀਤੀ ਅਸੀਂ ਨਹੀਂ ਕਰਦੇ, ਰਾਜਨੀਤੀ ਇਹ ਕਰਦੇ ਪਏ ਆ, ਕਿਉਂਕਿ ਕਿ ਕਿਸ ਤਰ੍ਹਾਂ ਸਾਡੀ ਸਰਕਾਰ ਬਦਨਾਮ ਹੋ ਸਕੇ, ਕਿਉਂਕਿ ਸਾਡੀ ਸਰਕਾਰ ਬਹੁਤ ਵਧੀਆ ਕੰਮ ਕਰ ਰਹੀ ਹੈ ਔਰ ਆਉਣ ਵਾਲੇ ਸਮੇਂ 'ਚ ਇਹ ਡੋਰ ਸਟੈਪ ਡਿਲੀਵਰੀ ਜਿਹੜੀ ਆ, ਉਹ ਲੋਕਾਂ ਨੂੰ ਦੇਣ ਜਾ ਰਹੇ ਆ। ਇਹ ਬੌਖਲਾਏ ਪਏ ਆ ਵੀ ਕਿਸ ਤਰ੍ਹਾਂ ਇਹ ਜਿਹੜੀ ਆ, ਇਹ ਕੰਮ ਜਿਹੜੇ ਨੇਪਰੇ ਨਾ ਚਾੜ੍ਹ ਜਾਣ ਸਾਡੀ ਸਰਕਾਰ ਦੇ।